ਸਾਥੀਓ, ਜੈ ਭੀਮ, ਜੈ ਸੰਵਿਧਾਨ। ਅੱਜ ਤੁਹਾਡੇ ਨਾਲ ਇੱਕ ਵਿਸ਼ੇ ਤੇ ਆਪਣੇ ਵਿਚਾਰ ਸਾਂਝੇ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਸਾਡੇ ਬਹੁਜਨ ਸਮਾਜ ਦੇ ਬਹੁਜਨ ਮੂਵਮੈਂਟ ਚੱਲੇ, ਉਹ ਇਹੀ ਗੱਲ ਕਰਦੇ ਹੈ ਕਿ ਵੀ ਸਾਡੇ ਦੇਸ਼ ਵਿੱਚ ਜੋ ਗੈਰ ਬਰਾਬਰੀ ਹੈ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਉਸ ਨੂੰ ਦੂਰ ਕੀਤਾ ਜਾਵੇ। ਸਾਡੇ ਬਹੁਜਨਾਂ ਦਾ ਅੰਦੋਲਨ ਇਹੀ ਅੰਦੋਲਨ ਰਹੇ ਹੈ ਕਿ ਵੀ ਸਾਡੇ ਸਮਾਜ ਨੂੰ, ਜੋ ਦੱਬੇ ਕੁਚਲੇ ਸਮਾਜ ਹੈ, ਸਦੀਆਂ ਤੋਂ ਦੱਬੇ ਕੁਚਲੇ ਹੈ, ਸਦੀਆਂ ਤੋਂ ਪਿੱਛੇ ਰਹੇ ਹੋਏ ਸਮਾਜ ਹੈ, ਉਹਨਾਂ ਨੂੰ ਵੀ ਤਰੱਕੀਆਂ ਕਰਨ ਦੇ ਮੌਕੇ ਮਿਲਣੇ ਚਾਹੀਦੇ ਹੈ ਔਰ ਇਹ ਗੈਰ ਬਰਾਬਰੀ ਖਤਮ ਹੋਣੀ ਚਾਹੀਦੀ ਹੈ। ਇਸੇ ਗੈਰ ਬਰਾਬਰੀ ਨੂੰ ਬਿਆਨ ਕਰਦੀ ਹੋਈ ਇੱਕ ਰਿਪੋਰਟ ਦੇਸ਼ ਦੀ ਰਾਜ ਸਭਾ ਵਿੱਚ ਪੇਸ਼ ਹੋਈ ਹੈ, ਜੋ ਕਿ ਇਹ ਬਿਆਨ ਕਰਦੀ ਹੈ ਕਿ ਉੱਚ ਪਦਵੀਆਂ ਤੇ ਸਾਡਾ ਸਮਾਜ ਅਜੇ ਵੀ ਨਹੀਂ ਪਹੁੰਚਿਆ। ਦੇਸ਼ ਨੂੰ ਆਜ਼ਾਦ ਹੋਏ ਸਤੱਤਰ ਸਾਲ ਹੋ ਗਏ, ਅਜੇ ਵੀ ਸਾਡਾ ਸਮਾਜ ਤਰੱਕੀਆਂ ਤੇ ਨਹੀਂ ਪਹੁੰਚਿਆ, ਉੱਚ ਪਦਵੀਆਂ ਤੇ ਨਹੀਂ ਪਹੁੰਚਿਆ। ਤਰੀਕੇ ਦੇ ਨਾਲ ਜਿਸ ਅਨੁਪਾਤ ਦੇ ਵਿੱਚ ਸਾਡੀ ਤਰੱਕੀ ਹੋਣੀ ਚਾਹੀਦੀ ਸੀ, ਉਹ ਤਰੱਕੀ ਨਹੀਂ ਹੋਈ। ਰਾਜ ਸਭਾ ਦੇ ਵਿੱਚ ਆਰਜੇਡੀ ਸਾਂਸਦ ਮਨੋਜ ਕੁਮਾਰ ਝਾ, ਉਹਨਾਂ ਨੇ ਇੱਕ ਸਵਾਲ ਕੀਤਾ ਸੀ ਸਰਕਾਰ ਤੋਂ ਕਿ ਸਾਨੂੰ ਅੰਕੜੇ ਦਿੱਤੇ ਜਾਣ ਕਿ ਪਿਛਲੇ ਛੇ ਸਾਲਾਂ ਦੇ ਵਿੱਚ ਹਾਈ ਕੋਰਟ ਦੇ ਜੋ ਜੱਜ ਬਣੇ ਹੈ, ਉਹਨਾਂ ਦਾ ਸ਼੍ਰੇਣੀ ਵਾਈਜ਼ ਸਾਨੂੰ ਵੇਰਵਾ ਦਿੱਤਾ ਜਾਵੇ। ਤੋ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਕੇਂਦਰੀ ਮੰਤਰੀ, ਐਮਪੀ ਬੀਜੇਪੀ ਦੇ ਅਰਜੁਨ ਕੁਮਾਰ ਮੇਘਵਾਲ ਜੀ ਨੇ ਰਾਜ ਸਭਾ ਦੇ ਵਿੱਚ ਇਹ ਅੰਕੜੇ ਪੇਸ਼ ਕੀਤੇ, ਜੋ ਕਿ ਹੈਰਾਨ ਕਰਨ ਵਾਲੇ ਹਨ। ਉਹਨਾਂ ਦੇ ਪੇਸ਼ ਕੀਤੇ ਹੋਏ ਅੰਕੜਿਆਂ ਮੁਤਾਬਕ ਸੰਨ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਹਾਈ ਕੋਰਟ ਦੇ ਜੋ ਜੱਜ ਨਿਯੁਕਤ ਕੀਤੇ ਗਏ ਹੈ, ਉਹ ਟੋਟਲ ਜੱਜ ਸੱਤ ਸੌ ਪੰਦਰਾਂ ਨਿਯੁਕਤ ਕੀਤੇ ਗਏ। ਅੱਗੇ ਇਸ ਨੂੰ ਅਗਰ ਆਪਾਂ ਇਹ ਦੇਖੀਏ ਕਿ ਜਨਰਲ ਕੈਟਾਗਰੀ ਦੇ ਕਿੰਨੇ, O B C, S C, S T ਤੇ ਮਿਨੋਰਟੀ ਦੇ ਕਿੰਨੇ ਕਿੰਨੇ ਜੱਜ ਬਣੇ ਆ, ਤਾਂ ਤੁਸੀਂ ਇਹ ਅੰਕੜੇ ਦੇਖ ਕੇ ਹੈਰਾਨ ਹੋ ਹੋ ਜਾਓਗੇ ਕਿ ਸਾਡਾ ਸਮਾਜ ਅਜੇ ਕਿੰਨਾ ਪਿੱਛੇ ਰਹਿ ਚੁੱਕਿਆ ਹੈ। ਜਿਹਦੇ ਵਿੱਚ ਕਿ ਜੋ ਜਨਰਲ ਕੈਟਾਗਰੀ ਦੇ ਜੱਜ ਬਣੇ ਆ, ਉੱਚ ਸ਼੍ਰੇਣੀਆਂ ਦੇ, ਉੱਚ ਜਾਤੀਆਂ ਦੇ, ਕਥਾਕਥਿਤ ਜੋ ਆਪਣੇ ਆਪ ਨੂੰ ਉੱਚ ਜਾਤੀਆਂ ਕਹਿੰਦੇ ਆਏ ਆ, ਸਦੀਆਂ ਤੋਂ ਜਨਰਲ ਕੈਟਾਗਰੀ ਕਹਿੰਦੇ ਆਏ ਆ, ਉਹਨਾਂ ਦੇ ਜੱਜ ਪੰਜ ਸੌ ਪੰਦਰਾਂ ਬਣੇ ਆ, ਜੋ ਕਿ ਸਤੱਤਰ ਪਰਸੈਂਟ ਬਣਦਾ ਹੈ, ਸਤੱਤਰ ਪਰਸੈਂਟ ਬਣਦਾ ਹੈ। ਔਰ ਐਸਸੀ ਕੈਟਾਗਰੀ ਦੇ ਜੱਜ ਕਿੰਨੇ ਬਣੇ ਆ? ਸਿਰਫ ਤਿੰਨ ਪਰਸੈਂਟ, ਬਾਈ ਜੱਜ ਬਣੇ ਆ, ਜੋ ਕਿ ਤਿੰਨ ਪਰਸੈਂਟ ਬਣਦਾ ਹੈ। ਔਰ O B C ਦੇ ਉਨਾਸੀ ਜੱਜ ਬਣੇ ਆ, ਜੋ ਕਿ ਬਾਰਾਂ ਪਰਸੈਂਟ ਬਣਦਾ ਹੈ। ਔਰ ਐਸਟੀ ਕੈਟਾਗਰੀ ਦੇ ਸੋਲਾਂ ਜੱਜ ਬਣੇ, ਜੋ ਕਿ ਦੋ ਪ੍ਰਤੀਸ਼ਤ ਬਣਦਾ ਹੈ। ਮਿਨੋਰਟੀ ਰਿਲੀਜਨਸ ਦੇ ਜੋ ਜੱਜ ਬਣੇ ਆ, ਉਹ ਸੈਂਤੀ ਬਣੇ ਆ, ਜੋ ਕਿ ਪੰਜ ਪ੍ਰਤੀਸ਼ਤ ਬਣਦਾ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਗਾਓ ਕਿ ਉਹ ਜਨਰਲ ਵਰਗ ਜੋ ਕਿ ਸਿਰਫ ਦੇਸ਼ ਦੀ ਆਬਾਦੀ ਦਾ ਪੰਦਰਾਂ ਪਰਸੈਂਟ ਹਿੱਸਾ ਹੈ, ਦੇਸ਼ ਦੀ ਆਬਾਦੀ ਦੇ ਵਿੱਚ ਉਹਨਾਂ ਦੀ ਗਿਣਤੀ ਪੰਦਰਾਂ ਪਰਸੈਂਟ ਹੈ ਔਰ ਜੱਜ ਦੀਆਂ ਕੁਰਸੀਆਂ ਤੇ ਬੈਠਣ ਵਾਲੇ ਉਹ ਸਮਾਜ ਸੱਤਰ ਪਰਸੈਂਟ ਹਿੱਸੇਦਾਰੀ ਤੇ ਕਾਬਜ਼ ਹੈ। ਔਰ ਜੋ ਪਚਾਸੀ ਪਰਸੈਂਟ ਜੋ ਪਚਾਸੀ ਪਰਸੈਂਟ ਸਮਾਜ ਹੈ, ਜਿਹਦੇ ਵਿੱਚ ਕਿ S C, S T, O B C ਤੇ ਮਿਨੋਰਟੀ ਇਹ ਸ਼੍ਰੇਣੀਆਂ ਆ ਜਾਂਦੀਆਂ, ਉਹ ਪਚਾਸੀ ਪਰਸੈਂਟ ਬਣਦਾ ਹੈ ਔਰ ਉਹਨਾਂ ਦੇ ਹਿੱਸੇ ਵਿੱਚ ਟੋਟਲ ਮਿਲਾ ਕੇ ਬਾਈ ਪਰਸੈਂਟ ਆਉਂਦਾ ਹੈ। ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਜੁਡੀਸ਼ਰੀ ਦੇ ਵਿੱਚ, ਨਿਆਂਪਾਲਿਕਾ ਦੇ ਵਿੱਚ ਕਿਸ ਵਰਗ ਦਾ ਦਬਦਬਾ ਰਿਹਾ ਹੈ। ਆਜ਼ਾਦੀ ਤੋਂ ਲੈ ਕੇ ਅੱਜ ਤੱਕ ਵਿਸ਼ੇਸ਼ ਵਰਗ ਦਾ ਹੀ ਕਬਜ਼ਾ ਰਿਹਾ ਹੈ। ਇਸ ਤੱਥ ਨੂੰ ਬਿਆਨ ਕਰਦੀ ਹੋਈ ਇਹ ਰਿਪੋਰਟ ਹੈ, ਰਾਜ ਸਭਾ ਦੇ ਵਿੱਚ ਪੇਸ਼ ਕੀਤੀ ਹੋਈ ਰਿਪੋਰਟ ਹੈ ਕੋਈ, ਕਿਉਂਕਿ ਮੈਂ ਬਿਨਾਂ ਸਬੂਤ ਤੋਂ, ਬਿਨਾਂ ਅੰਕੜੇ ਤੋਂ, ਠੋਸ ਸਬੂਤ ਤੋਂ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਕਦੇ ਨਹੀਂ ਕਰਦੇ ਕੋਈ ਸੁਣੀ ਸੁਣਾਈ ਗੱਲ। ਇਹ ਰਿਪੋਰਟ ਦਿਖਾਉਂਦੀ ਹੈ ਕਿ ਸਾਡਾ ਐਸਸੀ ਸਮਾਜ ਸਿਰਫ ਤਿੰਨ ਪਰਸੈਂਟ ਜੱਜ ਬਣੇ ਹੈ ਸੱਤ ਸੌ ਪੰਦਰਾਂ ਦੇ ਵਿੱਚੋਂ, ਤੇ ਸਾਡੇ ਸਮਾਜ ਨੇ ਕਿੰਨੀ ਕੁ ਤਰੱਕੀ ਕਰ ਲਈ। ਇਸ ਆਜ਼ਾਦੀ ਨੂੰ ਸੱਤਰ ਸਾਲ ਹੋ ਗਏ ਸਾਨੂੰ ਮਾਣਦਿਆਂ ਨੂੰ, ਤੇ ਅਸੀਂ ਸਾਡਾ ਸਮਾਜ ਸਮੂਹਿਕ ਤੌਰ ਤੇ ਗੱਲ ਕਰਦੇ ਹਾਂ, ਅਸੀਂ ਪੂਰੇ ਸਮਾਜ ਦੀ, ਇੰਡੀਵਿਜੂਅਲੀ ਨਹੀਂ ਕਿ ਵੀ ਤਿੰਨ ਪਰਸੈਂਟ ਬਣੇ, ਬਾਈ ਤਾਂ ਜੱਜ ਬਣ ਗਏ, ਬਾਈ ਤਾਂ ਚਲੋ ਜੱਜ ਬਣ ਗਏ, ਉਹ ਬਾਬਾ ਸਾਹਿਬ ਦੀ ਮਿਹਰਬਾਨੀਆਂ ਨੇ, ਉਹਨਾਂ ਦੇ ਦਿੱਤੇ ਹੋਏ ਅਧਿਕਾਰ ਹੈ ਕਿ ਕੁਝ ਲੋਕ ਤਿੰਨ ਪਰਸੈਂਟ ਤਾਂ ਪਹੁੰਚੇ, ਪਰ ਤਿੰਨ ਤੋਂ ਇਹ ਐਸਸੀ ਸਮਾਜ ਦੀ ਅਗਰ ਪੂਰੇ ਦੇਸ਼ ਦੇ ਵਿੱਚ ਆਬਾਦੀ ਲਾਈਏ ਤਾਂ ਉੱਨੀ ਵੀਹ ਪਰਸੈਂਟ ਬਣਦਾ, ਤਾਂ ਉੱਨੀ ਵੀਹ ਪਰਸੈਂਟ ਤਾਂ ਉਸ ਹਿਸਾਬ ਦੇ ਨਾਲ, ਅਨੁਪਾਤ ਦੇ ਹਿਸਾਬ ਨਾਲ ਤਾਂ ਹੋਣੀ ਚਾਹੀਦੀ ਸੀ। ਤਿੰਨ ਪਰਸੈਂਟ ਤੇ ਖੜੇ ਆ ਅਸੀਂ। ਤੇ ਕਿੰਨਾ ਦਾ ਕਬਜ਼ਾ ਇਹਨਾਂ ਦੇ ਵਿੱਚ, ਜੋ ਸਦੀਆਂ ਤੋਂ ਆਪਣੇ ਆਪ ਨੂੰ ਉੱਚ ਜਾਤੀਆਂ ਕਹਿੰਦੇ ਆਏ ਆ, ਪਹਿਲਾਂ ਤੋਂ ਹੀ ਅੱਗੇ ਰਹੇ ਆ ਤੇ ਅੱਜ ਵੀ ਉਹ ਅੱਗੇ ਲੱਗੇ ਹੋਏ ਆ। ਇਹ ਜੋ ਜੱਜਸ ਦੀ ਅਪਾਇੰਟਮੈਂਟ ਹੈ, ਕੋਈ ਛੋਟੀ ਮੋਟੀ ਅਪਾਇੰਟਮੈਂਟ ਨਹੀਂ ਹੈ। ਇਹ ਦੇਸ਼ ਨੂੰ ਇੱਕ ਦਿਸ਼ਾ ਦੇ ਸਕਦੀ ਹੈ, ਦੇਸ਼ ਦੇ ਨਾਗਰਿਕਾਂ ਦੇ ਫੰਡਾਮੈਂਟਲ ਰਾਈਟਸ ਆ ਜੋ ਉਹਨਾਂ ਦੇ ਰਾਖੀ ਹੁੰਦੇ ਹੈਗੇ, ਉਹਨਾਂ ਦੀ ਰਾਖੀ ਕਰਨੀ ਹੁੰਦੀ ਹੈ। ਦੇਸ਼ ਦੇ ਵਿੱਚ ਸੰਵਿਧਾਨ ਨੂੰ ਲਾਗੂ ਕਰਵਾਉਣ ਦੇ ਵਿੱਚ ਜੁਡੀਸ਼ਰੀ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਇੱਕ ਜੱਜ ਦਾ ਹੀ ਐਸਾ ਡਰ ਹੁੰਦਾ ਹੈ ਜਿਹਦੇ ਬੜੇ ਬੜੇ ਨੇਤਾ ਵੀ ਡਰਦੇ ਆ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਹੋਰ ਛੋਟੇ-ਮੋਟੇ ਮੰਤਰੀ ਹੋਣ, ਸਭ ਸੰਵਿਧਾਨ ਦੇ ਰਖਵਾਲਿਆਂ ਤੋਂ ਡਰਦੇ ਹੈ, ਕਾਨੂੰਨ ਤੋਂ ਡਰਦੇ ਹੈ ਔਰ ਕਾਨੂੰਨ ਦੇ ਰਖਵਾਲੇ ਇਹ ਜੱਜ ਸਾਹਿਬ ਹੁੰਦੇ ਆ। ਇਹ ਛੋਟੀ ਮੋਟੀ ਪੋਸਟ ਨਹੀਂ ਹੈ ਜੋ ਕਿ ਦੇਸ਼ ਨੂੰ ਨਿਆਂ ਦਿਵਾਉਂਦੇ ਆ। ਇਹਦੇ ਵਿੱਚੋਂ ਜਿਵੇਂ ਕਿ ਕਾਂਸੀ ਰਾਮ ਸਾਹਿਬ ਕਹਿ ਕੇ ਗਏ ਆ ਆਪਣੀ ਜ਼ਿੰਦਗੀ ਦੇ ਵਿੱਚ ਕਿ ਵੀ ਪੰਦਰਾਂ ਪਰਸੈਂਟ ਲੋਕ ਪਚਾਸੀ ਪਰਸੈਂਟ ਆਬਾਦੀ ਤੇ ਰਾਜ ਕਰਦੇ ਆ, ਇਹ ਉਹਦੀ ਇੱਕ ਜਿਉਂਦੀ ਜਾਗਦੀ ਉਦਾਹਰਣ ਹੈ। ਇਹ ਸਿਰਫ ਇਹ ਜਨਰਲ ਕੈਟਾਗਰੀ ਦੱਸਿਆ ਕਿ ਸਤੱਤਰ ਪਰਸੈਂਟ ਹੈ, ਇਹਦੇ ਵਿੱਚੋਂ ਵੀ ਕੋਈ ਜਾਤੀਆਂ ਦੇ ਨਾਂ ਨਹੀਂ ਦੱਸੇ ਕਿ ਬ੍ਰਾਹਮਣ ਜਾਤੀ ਦੇ ਕਿੰਨੇ, ਪੰਡਿਤ ਜਾਂ ਐਸਸੀ ਦੇ ਵਿੱਚੋਂ ਵੀ ਜਿਸ ਤਰ੍ਹਾਂ ਅੱਗੇ ਕੈਟਾਗਰੀਆਂ ਹੁੰਦੀਆਂ ਗੀਆਂ, ਸ਼ਡਿਊਲ ਕਾਸਟਾਂ ਤਾਂ ਛੇ ਹਜ਼ਾਰ ਸੱਤ ਸੌ ਤਰਤਾਲੀ ਕਾਸਟਾਂ ਇਹਦੇ ਵਿੱਚ ਆਉਂਦੀਆਂ। ਬਾਬਾ ਸਾਹਿਬ ਨੇ ਜੋ ਇਹਨੂੰ ਸੂਚੀਬੱਧ ਕੀਤਾ ਜਾਤੀਆਂ ਨੂੰ, ਉਹਨਾਂ ਜਾਤੀਆਂ ਦੀ ਲਿਸਟ ਨੂੰ ਹੀ ਸ਼ਡਿਊਲ ਕਾਸਟ ਕਿਹਾ ਗਿਆ। ਹੋਰ ਕੋਈ ਸਪੈਸ਼ਲ ਨਾਮ ਨਹੀਂ ਹੈ ਐਸਸੀ ਸ਼ਡਿਊਲ ਕਾਸਟ। ਇਹ ਚੀਜ਼ ਦੇਖਦੇ ਹੋਏ ਕਿ ਵੀ ਇੰਨੀ ਗੈਰ ਬਰਾਬਰੀ ਅਜੇ ਵੀ ਦੇਸ਼ ਦੇ ਵਿੱਚ ਚੱਲ ਰਹੀ ਹੈ ਤੇ ਅਸੀਂ ਕਹਿੰਦੇ ਹਾਂ ਜੀ ਦੇਸ਼ ਸਾਡਾ ਤਰੱਕੀਆਂ ਕਰ ਰਿਹਾ, ਬਹੁਤ ਤਰੱਕੀਆਂ ਕਰ ਰਿਹਾ। ਦੇਸ਼ ਦੀ ਆਜ਼ਾਦੀ ਨੂੰ ਮਾਣ ਰਿਹਾ ਸਾਡਾ ਦੇਸ਼, ਦੇਸ਼ ਆਜ਼ਾਦ ਹੋਇਆ ਤਾਂ ਦੇਸ਼ ਦੀ ਤਰੱਕੀ ਦੇ ਨਾਲ ਸਭ ਦੀ ਤਰੱਕੀ ਹੋਣੀ ਚਾਹੀਦੀ ਸੀ ਨਾ। ਜੋ ਸਮਾਜ ਸਦੀਆਂ ਤੋਂ ਪਛੜਿਆ ਹੋਇਆ, ਸਦੀਆਂ ਤੋਂ ਪਿੱਛੇ ਰਹਿ ਚੁੱਕਿਆ ਸੀਗਾ, ਬਾਬਾ ਸਾਹਿਬ ਨੇ ਇਹੀ ਕੋਸ਼ਿਸ਼ ਕੀਤੀ ਸੀ ਕਿ ਵੀ ਇਹ ਸਾਡਾ ਜੋ ਦੱਬਿਆ ਕੁਚਲਿਆ ਸਮਾਜ ਹੈ, ਸਮਾਜਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਜੋ ਪਿੱਛੇ ਰਿਹਾ ਹੋਇਆ ਸਮਾਜ ਹੈ, ਇਹਨੂੰ ਅੱਗੇ ਲਿਆਂਦਾ ਜਾਵੇ, ਇਹਨਾਂ ਨੂੰ ਵੀ ਅੱਗੇ ਵਧਣ ਦੇ ਮੌਕੇ ਦਿੱਤੇ ਜਾਣ। ਇਸੇ ਕਰਕੇ ਉਹਨਾਂ ਨੇ ਸੰਵਿਧਾਨ ਦੇ ਵਿੱਚ ਰਿਜ਼ਰਵੇਸ਼ਨ ਲਾਗੂ ਕੀਤਾ। ਪਰ ਇਹ ਗੱਲ ਦੱਸਣੀ ਵੀ ਇੱਥੇ ਬਣਦੀ ਹੈ ਕਿ ਇਹ ਜੋ ਹਾਈ ਕੋਰਟ ਦੇ ਜੱਜ ਅਪਾਇੰਟਮੈਂਟ ਹੁੰਦੇ ਆ, ਇਹਨਾਂ ਵਿੱਚ ਰਿਜ਼ਰਵੇਸ਼ਨ ਸਿਸਟਮ ਹੈ ਜੋ ਲਾਗੂ ਨਹੀਂ ਹੁੰਦਾ। ਇਹੀ ਕਾਰਨ ਹੈ ਕਿ ਸਾਡੇ ਸਮਾਜ ਦੇ ਲੋਕ ਉੱਥੋਂ ਤੱਕ ਨਹੀਂ ਪਹੁੰਚੇ। ਇਹ ਕਈ ਕਾਰਨ ਹੈ ਕਿ ਕੀ ਕਾਰਨ ਹੈ ਕਿ ਸਾਡੇ ਸੱਤ ਸੌ ਪੰਦਰਾਂ ਦੇ ਵਿੱਚੋਂ ਸਾਡੇ ਐਸਸੀ ਸਮਾਜ ਦੇ ਸਿਰਫ ਬਾਈ ਜੱਜ ਬਣੇ, ਸਿਰਫ ਤਿੰਨ ਪਰਸੈਂਟ ਜੱਜ ਬਣੇ। ਉਹਦੇ ਕਾਰਨਾਂ ਦਾ ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਦਾ ਕਾਰਨ ਹੈ ਇਹਦੇ ਵਿੱਚ ਕਿ ਕੋਈ ਰਿਜ਼ਰਵੇਸ਼ਨ ਨਹੀਂ ਹੈ। ਕੋਈ ਪੰਦਰਾਂ ਪਰਸੈਂਟ ਐਸਸੀ ਵਾਸਤੇ ਰਿਜ਼ਰਵ ਸੀਟਾਂ ਹੁੰਦੀਆਂ ਨੈਸ਼ਨਲ ਲੈਵਲ ਤੇ, ਜੋ ਕਿ ਪੰਜਾਬ ਦੇ ਵਿੱਚ ਪੱਚੀ ਪਰਸੈਂਟ ਹੈ, ਨੈਸ਼ਨਲ ਲੈਵਲ ਤੇ ਪੰਦਰਾਂ ਪਰਸੈਂਟ ਹੈ। ਪਰ ਇਹ ਰਿਜ਼ਰਵੇਸ਼ਨ ਸਿਸਟਮ ਜੱਜਾਂ ਦੀ ਨਿਯੁਕਤੀ ਦੇ ਵਿੱਚ, ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਦੇ ਵਿੱਚ ਨਹੀਂ ਹੁੰਦਾ। ਇੱਥੇ ਕੋਲੇਜੀਅਮ ਸਿਸਟਮ ਚੱਲਦਾ ਹੈ, ਜੋ ਕਿ ਚੀਫ ਜਸਟਿਸ ਆਫ ਇੰਡੀਆ ਔਰ ਸੀਨੀਅਰ ਮੋਸਟ ਹੋਰ ਦੋ ਜੱਜ, ਹਾਈ ਕੋਰਟ ਦੇ ਜੱਜ ਰਿਕਮੈਂਡ ਕਰਦੇ ਆ। ਚੀਫ ਜਸਟਿਸ ਆਫ ਇੰਡੀਆ ਔਰ ਦੋ ਜੱਜ ਰਿਕਮੈਂਡ ਕਰਦੇ ਆ ਜੋ ਉਹਨਾਂ ਨੂੰ ਠੀਕ ਲੱਗਦਾ ਹੈ। ਹੁਣ ਉਹ ਠੀਕ ਦਾ ਕੀ ਪੈਮਾਨਾ ਹੋਊਗਾ, ਉਹ ਖੁਦ ਤੁਸੀਂ ਦੇਖ ਸਕਦੇ ਹੋ ਕਿ ਦਸ ਸਾਲ ਜਾਂ ਤਾਂ ਵਕਾਲਤ ਕੀਤੀ ਹੋਵੇ, ਇੱਕ ਵਕੀਲ ਰਿਹਾ ਹੋਵੇ ਦਸ ਸਾਲ, ਜਾਂ ਉਹ ਇੱਕ ਸੈਸ਼ਨ ਜੱਜ ਨੂੰ ਚੋਂ ਸਿਲੈਕਟ ਕਰਕੇ ਹਾਈ ਕੋਰਟ ਦੇ ਵਿੱਚ ਭੇਜਦੇ ਆ, ਰਿਕਮੈਂਡ ਕਰਦੇ ਆ, ਫਿਰ ਰਾਸ਼ਟਰਪਤੀ ਉਹਨਾਂ ਨੂੰ ਪ੍ਰਵਾਨਗੀ ਦੇ ਦਿੰਦੇ ਆ, ਅਪਰੂਵ ਕਰ ਦਿੰਦੇ ਆ ਤੇ ਉਹ ਹਾਈ ਕੋਰਟ ਦੇ ਜੱਜ ਬਣ ਜਾਂਦੇ ਆ। ਇਹ ਸਿਸਟਮ ਜਾਂਦਾ। ਇਹਦੇ ਵਿੱਚ ਕੋਈ ਐਗਜ਼ਾਮੀਨੇਸ਼ਨ ਨਹੀਂ ਦੇਣਾ ਪੈਂਦਾ, ਕੋਈ ਟੈਸਟ ਨਹੀਂ ਦੇਣਾ ਪੈਂਦਾ, ਕੋਈ ਪ੍ਰੀਖਿਆ ਪਾਸ ਨਹੀਂ ਕਰਨੀ ਪੈਂਦੀ। ਹਰ ਟੈਸਟ ਪ੍ਰਮੋਸ਼ਨ ਵਾਸਤੇ ਇੱਕ ਪ੍ਰਮੋਸ਼ਨ ਟੈਸਟ ਹੁੰਦਾ ਹੈ, ਕੋਈ ਪ੍ਰੀਖਿਆ ਪਾਸ ਕਰਨੀ ਪੈਂਦੀ ਹੈ, ਲੇਕਿਨ ਹਾਈ ਕੋਰਟ ਦੇ ਜੱਜ ਲੱਗਣ ਵਾਸਤੇ ਤੁਹਾਨੂੰ ਕੋਈ ਪ੍ਰੀਖਿਆ ਪਾਸ ਨਹੀਂ ਕਰਨੀ ਪੈਂਦੀ। ਇੱਦਾਂ ਦਾ ਸਾਡਾ collegium system ਹੈ ਇਹ। ਹਾਂਜੀ, ਤੇ ਆਪਾਂ ਜਿਵੇਂ ਗੱਲ ਕੀਤੀ ਕਿ ਵੀ ਇੱਕ ਜੱਜ ਬਣਨ ਵਾਸਤੇ ਦਸ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ ਇੱਕ ਐਡਵੋਕੇਟ ਨੂੰ। ਦੇਖੋ, ਹੁਣ ਗੱਲ ਆਪਾਂ ਕਰਦੇ ਹਾਂ ਵੀ ਇੱਕ ਐਡਵੋਕੇਟ ਬਣਨਾ ਵੀ ਕਿਹੜਾ ਕੋਈ ਆਸਾਨ ਗੱਲ ਹੈ ਸਾਡੇ ਸਮਾਜ ਦੇ ਵਿੱਚ। ਉਹ ਵੀ ਇੱਕ ਆਰਥਿਕ ਗੈਰ ਬਰਾਬਰੀ ਨੂੰ ਸਾਬਤ ਕਰਦੀ ਹੈ, ਸਬੂਤ ਹੈ ਕਿ ਸਾਡਾ ਸਮਾਜ ਜੱਜਾਂ ਦੀਆਂ ਕੁਰਸੀਆਂ ਤੱਕ ਨਹੀਂ ਪਹੁੰਚਿਆ। ਇਸ ਦਾ ਸਾਡਾ ਆਰਥਿਕ ਰੂਪ ਵਿੱਚ ਪਛੜੇ ਹੋਣਾ ਪ੍ਰਮੁੱਖ ਕਾਰਨ ਹੈ। ਤੁਹਾਨੂੰ ਇਹ ਜੋ ਜਿੰਨਾ ਮੇਰਾ ਨੌਲੇਜ ਹੈ, ਉਸ ਦੇ ਹਿਸਾਬ ਦੇ ਨਾਲ ਇੱਕ ਐਡਵੋਕੇਟ ਬਣਦਾ ਹੈ ਪੰਜ ਸਾਲ ਦਾ ਬੀਏ ਐਲਐਲਬੀ ਕੋਰਸ ਕਰਕੇ, ਬੀਏ ਐਲਐਲਬੀ ਦੀ ਡਿਗਰੀ ਲੈ ਕੇ, ਜੋ ਕਿ ਪੰਜ ਸਾਲ ਦੀ ਹੁੰਦੀ ਹੈ। ਔਰ ਇਹ ਡਿਗਰੀਆਂ ਸਰਕਾਰੀ ਕਾਲਜਾਂ ਵਿੱਚ ਵੀ ਹੁੰਦੀਆਂ ਔਰ ਨੈਸ਼ਨਲ ਲਾਅ ਯੂਨੀਵਰਸਿਟੀਆਂ ਵੀ ਇਹ ਕਰਾਉਂਦੀਆਂ, ਜੋ ਕਿ ਅਰਧ ਸਰਕਾਰੀ ਹੁੰਦੀਆਂ, ਪ੍ਰਾਈਵੇਟ ਦੇ ਹੀ ਲਾਈਕ ਲਗਭਗ ਹੁੰਦੀ ਹੈ। ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ ਕਿ ਇੱਕ ਬੀਏ ਐਲਐਲਬੀ ਕੋਰਸ ਕਰਨ ਵਾਸਤੇ ਨੈਸ਼ਨਲ ਲਾਅ ਯੂਨੀਵਰਸਿਟੀਆਂ, ਜੋ ਕਿ ਅਠਾਰਾਂ ਉੱਨੀ ਨੈਸ਼ਨਲ ਲਾਅ ਯੂਨੀਵਰਸਿਟੀਆਂ ਦੇਸ਼ ਦੇ ਵਿੱਚ, ਉਹਨਾਂ ਦੇ ਵਿੱਚ ਇੱਕ ਸਟੂਡੈਂਟ ਨੇ ਅਗਰ ਐਡਮਿਸ਼ਨ ਲੈਣੀ ਹੈ, ਬੀਏ ਐਲਐਲਬੀ ਕਰਨੀ ਹੈ, ਤਾਂ ਉਹਦਾ ਕਿੰਨਾ ਖਰਚਾ ਆਉਂਦਾ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨੈਸ਼ਨਲ ਲਾਅ ਯੂਨੀਵਰਸਿਟੀਆਂ ਦੇ ਵਿੱਚ ਇੱਕ ਬੀਏ ਐਲਐਲਬੀ ਦਾ ਇੱਕ ਸਾਲ ਦਾ ਜੋ ਖਰਚਾ ਹੈ, ਇੱਕ ਸਾਲ ਦੀ ਜੋ ਫੀਸ ਹੈ ਉਸ ਯੂਨੀਵਰਸਿਟੀ ਦੀ, ਉਹ ਸਾਢੇ ਤਿੰਨ ਲੱਖ ਰੁਪਇਆ ਹੈ। ਸਾਢੇ ਤਿੰਨ ਲੱਖ ਰੁਪਇਆ ਇੱਕ ਸਾਲ ਦਾ ਹੈ ਔਰ ਪੰਜ ਸਾਲਾਂ ਦਾ ਲਾਈਏ ਤਾਂ ਇਹ ਸਾਢੇ ਸਤਾਰਾਂ ਲੱਖ ਖਰਚਾ ਹੁੰਦਾ ਹੈ। ਸਾਢੇ ਸਤਾਰਾਂ ਲੱਖ ਪੰਜ ਸਾਲ ਦਾ ਤੇ ਇੱਕ ਮਹੀਨੇ ਦਾ ਲਾਈਏ ਤਾਂ ਇਹ ਤੀਹ ਹਜ਼ਾਰ ਰੁਪਇਆ ਮਹੀਨੇ ਦਾ ਖਰਚਾ ਆਉਂਦਾ ਹੈ। ਤੀਹ ਹਜ਼ਾਰ ਰੁਪਇਆ ਮਹੀਨੇ ਦਾ ਤਾਂ ਕਹ ਲਓ ਇੱਕ ਹਜ਼ਾਰ ਰੁਪਇਆ ਰੋਜ਼ ਦਾ। ਤਾਂ ਇੰਨਾ ਖਰਚਾ ਸਾਡੇ ਸਮਾਜ ਦੇ ਕਿੰਨੇ ਲੋਕ ਹੈ, ਕਿੰਨੇ ਪਰਸੈਂਟ ਲੋਕ ਹੈ ਜੋ ਇਹ ਖਰਚਾ ਝੱਲ ਪਾਉਣਗੇ, ਇਹ ਖਰਚਾ ਕਰਵਾ ਪਾਉਂਦੇ ਆ? ਇਹੀ ਕਾਰਨ ਹੈ ਕਿ ਸਾਡੇ ਸਮਾਜ ਦੇ ਬੱਚੇ ਵਕੀਲ ਬਣਨ ਤੋਂ ਪਿੱਛੇ ਰਹਿ ਜਾਂਦੇ ਆ। ਵਕੀਲ ਤੋਂ ਫਿਰ ਵਕੀਲਾਂ ਤੱਕ ਹੀ ਨਹੀਂ ਪਹੁੰਚ ਪਾਉਂਦੇ, ਤਾਂ ਫਿਰ ਜੱਜ ਦੇ ਤੱਕ ਪਹੁੰਚਣਾ ਤਾਂ ਦੂਰ ਦੀ ਗੱਲ ਹੈ। ਦੂਰ ਦੀ ਗੱਲ ਇਹੀ ਦਿਖਾਈ ਦਿੰਦੀ ਹੈ ਕਿ ਤਿੰਨ ਪਰਸੈਂਟ ਅਜੇ ਤੱਕ ਪਹੁੰਚੇ ਹੈ। SC ਸਮਾਜ ਦੇ ਲੋਕ ਜੱਜਾਂ ਦੀਆਂ ਕੁਰਸੀਆਂ ਤੇ ਤਿੰਨ ਪਰਸੈਂਟ ਪਹੁੰਚੇ ਹੈ। ਉਹਦਾ ਕਾਰਨ ਹੈ ਖਰਚਾ। ਖਰਚਾ ਪੰਜ ਸਾਲ ਦਾ ਸਾਢੇ ਸਤਾਰਾਂ ਲੱਖ ਇਸ ਯੂਨੀਵਰਸਿਟੀ ਦੀ ਹੀ ਫੀਸ ਹੈ।
ਚਲੋ ਥੋੜ੍ਹੀ ਬਹੁਤ ਕੋਈ ਸਕੀਮਾਂ ਹੋ ਗਈਆਂ, ਰਿਬੇਟ ਮਿਲ ਜਾਂਦਾ ਹੋਊਗਾ, ਵਾਪਸ ਮਿਲ ਜਾਂਦਾ ਹੋਊਗਾ, ਲੇਕਿਨ ਇੱਕ ਸਾਲ ਦੀ ਸਾਢੇ ਤਿੰਨ ਲੱਖ ਰੁਪਏ ਤਾਂ ਐਡਮਿਸ਼ਨ ਲੈਣ ਵਾਸਤੇ ਪਹਿਲਾਂ ਖਰਚਾ ਕਰਨਾ ਪਊਗਾ ਨਾ। ਤਾਂ ਇਹ ਕਾਰਨ ਹੈ ਇੱਕ ਆਰਥਿਕ ਤੰਗੀ, ਆਰਥਿਕ ਮਜਬੂਰੀ, ਆਰਥਿਕ ਤੌਰ ਤੇ ਸਾਡੇ ਸਮਾਜ ਦਾ ਪਿਛੜੇ ਹੋਣਾ, ਪਿੱਛੇ ਰਹਿ ਗਿਆ, ਇਹ ਕਾਰਨ ਹੈ। ਅਸੀਂ ਵੱਡੀਆਂ ਤਰੱਕੀਆਂ ਤੇ, ਵੱਡੀਆਂ ਨੌਕਰੀਆਂ ਤੇ, ਉੱਚ ਨੌਕਰੀਆਂ ਤੇ ਨਹੀਂ ਪਹੁੰਚ ਪਾਏ, ਇਹ ਕਾਰਨ ਹੈ। ਤੇ ਹੁਣੇ ਆਪਾਂ ਜਿਵੇਂ ਗੱਲ ਕੀਤੀ ਕਿ ਸਾਢੇ ਤਿੰਨ ਲੱਖ ਰੁਪਏ ਤਾਂ ਉਹਨਾਂ ਦਾ ਇੱਕ ਸਾਲ ਦਾ ਫੀਸ ਹੈ, ਪੰਜ ਸਾਲ ਦਾ ਸਾਢੇ ਸਤਾਰਾਂ ਲੱਖ। ਤੇ ਸਾਡਾ ਸਮਾਜ ਅੱਜ ਕਿੱਥੇ ਖੜਿਆ? ਸਾਡਾ ਸਮਾਜ SC ਭਾਈਚਾਰਾ ਪੰਜਾਬ ਦੇ ਵਿੱਚ ਕਹੀਏ ਤਾਂ ਰਵਿਦਾਸੀਆ ਸਿੱਖ, ਮਜ਼੍ਹਬੀ ਸਿੱਖ, ਵਾਲਮੀਕੀ ਸਿੱਖ, ਇਹ ਜੋ ਭਾਈਚਾਰਾ ਹੈ, SC ਭਾਈਚਾਰਾ ਇੱਕ ਕਾਹਦੀ ਲੜਾਈ ਲੜ ਰਿਹਾ? ਤੁਸੀਂ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਨਿਊਜ਼ ਪੜ੍ਹ ਰਹੇ ਹੋ ਕਿ ਸਾਡਾ ਤਾਂ ਮਨਰੇਗਾ ਦੀ ਦਿਹਾੜੀ ਲੈਣ ਵਾਸਤੇ ਸਾਡਾ ਸਮਾਜ ਅੱਜ ਸੰਘਰਸ਼ ਕਰ ਰਿਹਾ। ਮਨਰੇਗਾ ਦੀ ਦਿਹਾੜੀ ਕਿੰਨੀ ਹੈ? ਤਿੰਨ ਸੌ ਵੀਹ ਰੁਪਏ। ਮੇਰੀ ਜਾਣਕਾਰੀ ਤਿੰਨ ਸੌ ਵੀਹ ਹੈ, ਤਿੰਨ ਸੌ ਅੱਸੀ ਹੋ ਸਕਦੀ ਹੈ। ਤਿੰਨ ਸੌ ਵੀਹ ਰੁਪਏ ਦਿਹਾੜੀ ਹੈ ਇੱਕ ਮਨਰੇਗਾ ਮਜ਼ਦੂਰ ਦੀ। ਇਹ ਜੋ ਮਨਰੇਗਾ ਦੀ ਸਕੀਮ ਆਈ ਸੀ, ਇਹ ਸੀਗੀ ਸੌ ਦਿਨ ਦਾ, ਇੱਕ ਸਾਲ ਦੇ ਵਿੱਚ ਸੌ ਦਿਨ ਦਾ ਰੁਜ਼ਗਾਰ ਦੇਣ ਦੀ ਗਰੰਟੀ ਸੀ ਕਿ ਸੌ ਦਿਨ ਦਾ ਰੁਜ਼ਗਾਰ ਤੁਹਾਨੂੰ ਮਿਲੇਗਾ ਹੀ ਮਿਲੇਗਾ। ਮਨਮੋਹਨ ਸਿੰਘ ਦੀ ਸਰਕਾਰ ਇਹ ਸਕੀਮ ਲੈ ਕੇ ਆਈ ਸੀ ਔਰ ਅੱਜ ਇਸ ਸਕੀਮ ਦਾ ਹਾਲ ਹੈ ਜੋ, ਉਹ ਦੇਖ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਸੌ ਦਿਨ ਰੁਜ਼ਗਾਰ ਦੇਣ ਦੀ ਗਰੰਟੀ ਸੀ ਤੇ ਅੱਜ ਇਹ ਇੱਕ ਮਨਰੇਗਾ ਕਾਰਡ ਹੋਲਡਰ ਨੂੰ ਪੰਦਰਾਂ ਵੀਹ ਦਿਨ ਦਾ ਰੁਜ਼ਗਾਰ ਐਵਰੇਜ ਦੇ ਵਿੱਚ ਮਿਲਦਾ ਹੈ। ਸੌ ਦਿਨ ਦੀ ਬਜਾਏ ਪੰਦਰਾਂ ਵੀਹ ਦਿਨ ਦਾ ਮਿਲਦਾ ਹੈ। ਔਰ ਇੱਕ ਦਿਨ ਦੀ ਦਿਹਾੜੀ ਕਿੰਨੀ ਹੈ? ਤਿੰਨ ਸੌ ਵੀਹ ਰੁਪਏ। ਸਾਡਾ ਸਮਾਜ ਅਜੇ ਸੰਘਰਸ਼ ਕਰਦਾ ਹੋਇਆ ਇਹਨਾਂ ਵਾਸਤੇ ਵੀ ਸੰਘਰਸ਼ ਕਰ ਰਿਹਾ। ਅਸੀਂ ਕੋਈ ਫ੍ਰੀ ਚ ਨਹੀਂ ਮੰਗ ਰਹੇ, ਅਸੀਂ ਕੰਮ ਮੰਗਦੇ ਹਾਂ। ਸਾਡਾ ਸਮਾਜ ਕੰਮ ਮੰਗਦਾ ਹੈ, ਮਨਰੇਗਾ ਮਜ਼ਦੂਰ ਕੰਮ ਮੰਗਦੇ ਆ, ਸਾਨੂੰ ਕੰਮ ਦਿਓ ਜੀ, ਅਸੀਂ ਤਿੰਨ ਸੌ ਵੀਹ ਰੁਪਏ ਇੱਕ ਦਿਨ ਦੇ ਕੰਮ ਕਰਕੇ ਲਵਾਂਗੇ, ਤੁਹਾਡੇ ਤੋਂ ਫ੍ਰੀ ਨਹੀਂ ਮੰਗਦੇ, ਕੋਈ ਭੀਖ ਨਹੀਂ ਮੰਗਦੇ ਅਸੀਂ। ਤੇ ਇਹ ਸਰਕਾਰਾਂ ਸਾਨੂੰ ਉਹ ਵੀ ਨਹੀਂ ਦੇ ਰਹੀਆਂ ਨੇ। ਉਹਦੇ ਵਿੱਚ ਵੀ ਬਜਟ ਦੇ ਵਿੱਚ ਕਟੌਤੀਆਂ ਕਰ ਦਿੰਦੇ ਆ। ਉਹਦੇ ਵਿੱਚ ਵੀ ਅੱਜ ਕਿੰਨਾ ਮੰਦਾ ਹਾਲਤ ਹੈ, ਬੜਾ ਦੁੱਖ ਹੁੰਦਾ ਹੈ ਕਿ ਸਾਡਾ ਸਮਾਜ ਅਜੇ ਮਨਰੇਗਾ ਦੀਆਂ ਦਿਹਾੜੀਆਂ ਲੈਣ ਵਾਸਤੇ ਵੀ ਸੰਘਰਸ਼ ਕਰ ਰਿਹਾ ਤੇ ਜੱਜ ਵਕੀਲਾਂ ਦੇ ਉਹ ਖਰਚੇ, ਜੱਜ ਵਕੀਲਾਂ ਤੱਕ ਪਹੁੰਚਣਾ ਤਾਂ ਦੂਰ ਦੀ ਗੱਲ ਹੈ। ਇਹ ਬੜੀ ਚਿੰਤਾ ਦੀ ਗੱਲ ਹੈ, ਚਿੰਤਾ ਦਾ ਵਿਸ਼ਾ ਹੈ। ਔਰ ਇਹਦੇ ਵਿੱਚ ਸਾਡੇ ਸਮਾਜ ਨੂੰ ਕਿਵੇਂ ਪਿੱਛੇ ਰੱਖਿਆ ਜਾਵੇ, ਇਹਨੂੰ ਕਿਵੇਂ ਅੱਗੇ ਨਾ ਆਉਣ ਦਿੱਤਾ ਜਾਵੇ, ਸਾਰੀਆਂ ਸਕੀਮਾਂ ਸਰਕਾਰਾਂ ਇਹ ਲਾਉਂਦੀਆਂ ਰਹਿੰਦੀਆਂ ਕਿ ਇਹ ਇੱਦਾਂ ਦਾ ਸਰਕਾਰ ਸਰਕਾਰ ਸਕੀਮਾਂ ਲੈ ਕੇ ਆਊਗੀ ਕਿ ਤੁਹਾਨੂੰ ਭੁੱਖਾ ਵੀ ਨਾ ਮਰਨਾ ਮਰਨ ਦੇਣਾ, ਠੀਕ ਹੈ। ਕੋਈ ਤੰਗੀ ਹੋਈ ਤਾਂ ਪੰਜ ਕਿਲੋ ਰਾਸ਼ਨ ਤੁਹਾਨੂੰ ਫ੍ਰੀ ਵਿੱਚ ਦੇ ਦੇਣਾ ਹੈ, ਫ੍ਰੀ ਦਾ ਤੁਹਾਨੂੰ ਬੱਸ ਸਫ਼ਰ ਫ੍ਰੀ ਕਰਵਾ ਦੇਣਾ ਹੈ ਤਾਂ ਕਿ ਤੁਸੀਂ ਖੁਸ਼ ਰਹੋ। ਤੇ ਨੌਕਰੀਆਂ ਤੁਹਾਡੇ ਤੋਂ ਜੋ ਸਰਕਾਰੀ ਨੌਕਰੀਆਂ ਜੋ ਮਿਲਦੀਆਂ ਸੀ ਉਹ ਵੀ ਖਤਮ ਕਰ ਦਿੱਤੀਆਂ ਗਈਆਂ, ਸਿੱਧੇ ਤਰੀਕੇ ਨਾਲ ਨਹੀਂ। ਹੁਣ ਤੁਹਾਡੇ ਰੁਜ਼ਗਾਰ ਦੇ ਹੱਕ ਜੋ ਖੋਹਣ ਦੇ ਇਸ ਗੌਰਮੈਂਟ ਨੇ ਕੀਤੇ ਹੈ। ਹੁਣ ਗੱਲ ਜੱਜਾਂ ਤੋਂ ਚੱਲੀ ਹੈ ਤੇ ਗੱਲ ਜੱਜਾਂ ਤੋਂ ਦੇਖਦੇ ਦੇਖਦੇ ਅਸੀਂ ਤਾਂ ਇਹ ਮਨਰੇਗਾ ਤੱਕ ਆ ਗਏ ਹਾਂ।
ਕੀ ਕਰ ਰਹੇ ਆ? ਮਨਰੇਗਾ ਦੇ ਵਿੱਚ ਵੀ ਬਜਟ ਦੇ ਵਿੱਚ ਕਟੌਤੀ ਕਰਕੇ ਸੌ ਦਿਨ ਦਾ ਰੋਜ਼ਗਾਰ ਦੀ ਜਾਂਦੇ ਸਾਨੂੰ ਵੀਹ ਦਿਨਾਂ ਤੱਕ ਰੋਜ਼ਗਾਰ ਵੀ ਨਹੀਂ ਦੇ ਪਾ ਰਹੀ। ਉਹ ਵੀ ਅਗਰ ਵੀਹ ਦਿਨ ਕਿਸੇ ਦੇ ਲੱਗ ਗਏ ਤਾਂ ਉਹ ਵੀਹ ਦਿਨ ਦੀ ਪੇਮੈਂਟ ਲੈਣ ਵਾਸਤੇ ਕਿੰਨੇ ਚੱਕਰ ਕੱਟਣੇ ਪੈਣਗੇ, ਉਹਦੇ ਵਾਸਤੇ ਵੀ ਬੜੀ ਮਿਹਨਤ ਕਰਨੀ ਪੈਂਦੀ ਹੈ। ਇਹ ਹਾਲ ਸਾਡੇ ਸਮਾਜ ਦਾ ਹੈ। ਤਾਂ ਇਹ ਜੱਜ ਦੀਆਂ ਜੋ ਇਹ ਜੱਜ ਦੇ ਵਿਸ਼ੇ ਤੇ ਹੀ ਆਪਾਂ ਗੱਲ ਕਰੀਏ ਤਾਂ ਇੱਕ ਜੋ ਜੱਜ ਹੈ, ਉਹ ਕਿੱਡੀ ਕੁ ਵੱਡੀ ਪੋਸਟ ਹੈ, ਤੁਹਾਨੂੰ ਤੁਸੀਂ ਅੰਦਾਜ਼ਾ ਤਾਂ ਲਗਾ ਹੀ ਲਿਆ ਹੋਣਾ, ਪਤਾ ਹੀ ਹੈ, ਤੁਸੀਂ ਜੱਜਾਂ ਦੇ ਬਾਰੇ ਜਾਣਦੇ ਹੀ ਹੈ ਕਿ ਜੱਜਾਂ ਨੂੰ ਕੀ ਕੁਝ ਮਿਲਦਾ ਹੈ, ਇਹ ਜੱਜਾਂ ਦੀ ਕਿੱਡੀ ਕੁ ਵੱਡੀ ਪੋਸਟ ਹੈ। ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਜੱਜ ਸਾਹਿਬ ਦੀ ਜੋ ਤਨਖਾਹ ਹੁੰਦੀ ਹੈ ਨਾ, ਉਹ ਦੋ ਲੱਖ ਪੱਚੀ ਹਜ਼ਾਰ ਰੁਪਇਆ ਬੇਸਿਕ ਪੇ ਹੈ, ਬੇਸਿਕ ਸੈਲਰੀ ਹੈ, ਤੇ ਪੰਜਾਹ ਪਰਸੈਂਟ ਡੀਏ ਮਿਲਾ ਕੇ ਇਹ ਤਿੰਨ ਲੱਖ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਇੱਕ ਹਾਈ ਕੋਰਟ ਦੇ ਜੱਜ ਦੀ ਤਨਖਾਹ ਬਣਦੀ ਹੈ। ਲਗਭਗ ਸਾਢੇ ਤਿੰਨ ਲੱਖ ਰੁਪਇਆ ਇੱਕ ਜੱਜ ਦੀ ਤਨਖਾਹ ਬਣਦੀ ਹੈ, ਛੋਟੀ ਪੋਸਟ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਸਰਕਾਰੀ ਰਿਹਾਇਸ਼ ਮਿਲੂਗੀ, ਇੱਕ ਬੰਗਲਾ ਮਿਲੂਗਾ, ਜੋ ਕਿ ਲਗਭਗ ਅੱਧੇ ਕਿੱਲੇ ਵਿੱਚ ਵੀ ਹੋ ਸਕਦਾ ਹੈ, ਹਾਫ ਏਕੜ ਦੇ ਵਿੱਚ ਹੋ ਸਕਦਾ ਹੈ। ਕਿੱਡਾ ਵੱਡਾ ਬੰਗਲਾ ਹੋਊਗਾ, ਚਾਰ ਚੁਫੇਰੇ ਉਸਦੇ ਸਿਕਿਉਰਿਟੀ ਲੱਗੀ ਹੋਊਗੀ, ਪੁਲਿਸ ਮੁਲਾਜ਼ਮ ਲੱਗੇ ਹੋਣਗੇ। ਇੱਕ ਵੱਡੀ ਪੋਸਟ ਹੈ, ਸਿਕਿਉਰਿਟੀ ਚਾਹੀਦੀ ਹੈ, ਮੈਂ ਸਿਕਿਉਰਿਟੀ ਦੇ ਖਿਲਾਫ ਨਹੀਂ ਬੋਲ ਰਿਹਾ। ਸਿਕਿਉਰਿਟੀ ਚਾਹੀਦੀ ਹੈ ਜੱਜ ਸਾਹਿਬ ਨੂੰ, ਉਹ ਮਿਲਦੀ ਹੈ। ਮੈਂ ਸਿਰਫ ਇਹੀ ਦੱਸਣਾ ਚਾਹੁੰਦਾ, ਇੱਕ ਵੱਡੀ ਪੋਸਟ ਹੈ, ਉਹਦੇ ਵਿੱਚ ਇੰਨੀਆਂ ਸਹੂਲਤਾਂ ਮਿਲਦੀਆਂ ਔਰ ਘਰ ਮਦਦ ਕਰਨ ਵਾਸਤੇ ਕੁੱਕ, ਇੱਕ ਸਰਕਾਰੀ ਗੱਡੀ ਮਿਲਦੀ ਹੈ, ਗੱਡੀ ਦਾ ਡਰਾਈਵਰ ਵੀ ਸਰਕਾਰੀ ਮਿਲਦਾ ਹੈ ਔਰ ਗੱਡੀ ਦੇ ਵਿੱਚ ਜੋ ਪੈਟਰੋਲ ਡੀਜ਼ਲ ਲੱਗਦਾ ਹੈ, ਉਹ ਵੀ ਸਰਕਾਰੀ ਹੈ, ਉਹ ਗੱਡੀ ਦਾ ਮੇਨਟੇਨੈਂਸ ਹੈ, ਉਹ ਵੀ ਮਿਲਦਾ ਹੈ। ਸੁਰੱਖਿਆ ਵਾਸਤੇ ਪੁਲਿਸ ਮੁਲਾਜ਼ਮ ਮਿਲਦੇ ਹੈ। ਸੱਠ ਸਾਲ ਦੀ ਉਮਰ ਤੱਕ ਇਹ ਚੀਜ਼ਾਂ ਮਿਲਦੀਆਂ, ਇਹ ਇਹ ਸਹੂਲਤਾਂ ਮਿਲਦੀਆਂ ਔਰ ਉਸ ਤੋਂ ਬਾਅਦ ਪੈਨਸ਼ਨ ਮਿਲਦੀ ਹੈ, ਮੈਡੀਕਲ ਸਹੂਲਤਾਂ ਮਿਲਦੀਆਂ ਜੱਜ ਸਾਹਿਬ ਵਾਸਤੇ ਔਰ ਉਹਨਾਂ ਦੀ ਫੈਮਿਲੀ ਵਾਸਤੇ। ਇਹ ਛੋਟੀ ਮੋਟੀ ਪੋਸਟ ਨਹੀਂ ਹੈ, ਵੱਡੀਆਂ ਪੋਸਟਾਂ ਹੁੰਦੀਆਂ। ਇਹਨਾਂ ਤੱਕ ਪਹੁੰਚਣ ਦੇ ਸੁਪਨੇ ਸਾਡੇ ਸਮਾਜ ਨੇ ਸ਼ਾਇਦ ਸੋਚਣਾ ਹੀ ਛੱਡ ਦਿੱਤਾ ਜਾਂ ਬਹੁਤ ਦੂਰ ਦੀ ਗੱਲ ਹੈ। ਤੇ ਕਿੰਨੀ ਕੁ ਪਾਵਰ ਹੁੰਦੀ ਹੈ ਜੱਜ ਸਾਹਿਬ ਦੀ। ਇੱਕ ਜੱਜ ਅਗਰ ਸਾਡੇ ਸਮਾਜ ਦਾ ਹੈ ਔਰ ਆਪਣੇ ਸਮਾਜ ਵਾਸਤੇ ਨਿਆਂ ਦਵਾ ਸਕਦਾ ਹੈ, ਆਪਣੇ ਸਮਾਜ ਦੇ ਫੰਡਾਮੈਂਟਲ ਰਾਈਟਸ ਦੀ ਠੋਕ ਕੇ, ਅਗਰ ਉਹ ਸੱਚ ਦੇ ਵਿੱਚ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਮੈਂ ਇਸ ਸਮਾਜ ਤੋਂ ਆਉਣਾ ਹੈ, SC ਸਮਾਜ ਤੋਂ ਆ ਰਿਹਾ ਮੈਂ, ਤਾਂ ਮੇਰੇ ਆਪਣੇ ਸਮਾਜ ਦੀਆਂ ਸਮੱਸਿਆ ਨੂੰ ਸਮਝਦਾ ਹੋਇਆ ਇੱਕ ਜੱਜ ਅਗਰ ਨਿਆਂ ਦੇਵੇ ਤਾਂ ਬਹੁਤ ਕੁਝ ਰਾਹਤ, ਬਹੁਤ ਸੰਵਿਧਾਨ ਦੇ ਦਿੱਤੇ ਹੋਏ ਜੋ ਹੱਕ ਅਧਿਕਾਰ ਆ, ਉਹਨਾਂ ਦੀ ਰਾਖੀ ਕਰਦਾ ਹੋਇਆ ਇੱਕ ਸਮਾਜ ਦਾ ਸੁਧਾਰ ਕਰ ਸਕਦਾ। ਨਹੀਂ ਤਾਂ ਅੱਜ ਤੁਹਾਨੂੰ ਪਤਾ ਹੈ ਕਿ ਵੀਹ ਵੀਹ ਪੱਚੀ ਪੱਚੀ ਸਾਲ ਵੀ ਕੇਸ ਲਟਕਦੇ ਹੈ ਔਰ ਉਹਨਾਂ ਦੇ ਫੈਸਲੇ ਵੀਹ ਵੀਹ ਪੱਚੀ ਪੱਚੀ ਸਾਲਾਂ ਬਾਅਦ ਆਉਂਦੇ ਹੈ। ਇਹ ਗੱਲ ਸੋਚਣ ਵਾਲੀ ਹੈ ਕਿ ਕਿਹੜਾ ਸਮਾਜ ਹੈ ਜੋ ਇਸ ਇਹਨਾਂ ਪੋਸਟਾਂ ਤੇ ਕਾਬਜ ਹੈ। ਆਜ਼ਾਦੀ ਤੋਂ ਪਹਿਲਾਂ ਦੇ ਤੁਹਾਨੂੰ ਇਹਦੇ ਵਾਸਤੇ ਇਤਿਹਾਸ ਪੜ੍ਹਨਾ ਪਊਗਾ ਤੇ ਉਹ ਤੁਸੀਂ ਆਪ ਸਿਆਣੇ ਹੋ, ਕਿਹੜਾ ਸਮਾਜ ਇਸ ਦੇ ਉੱਪਰ ਕਾਬਜ ਹੈ, ਉਹਨਾਂ ਦੀ ਕੀ ਸੋਚ ਰਹੀ ਹੈ, ਆਜ਼ਾਦੀ ਤੋਂ ਪਹਿਲਾਂ ਕੀ ਸੋਚ ਰਹੀ ਹੈ। ਜਿਸ ਤਰ੍ਹਾਂ ਮਨੂ ਸਮ੍ਰਿਤੀ ਨੂੰ ਲੋਕ ਮੰਨਦੇ ਹੈ, ਮਨੂ ਸਮ੍ਰਿਤੀ ਨੂੰ ਆਪਣਾ ਸੰਵਿਧਾਨ ਮੰਨਦੇ ਸੀ, ਔਰ ਉਸ ਤਰ੍ਹਾਂ ਦੀਆਂ ਸੋਚਾਂ ਦੇ ਔਰ ਉਸ ਤਰ੍ਹਾਂ ਦੀਆਂ ਸੋਚਾਂ ਦੇ ਲੋਕ ਅਜੇ ਵੀ ਹੈ- ਚਾਹੁੰਦੇ ਆ ਕਿ ਮਨੂ ਸਮ੍ਰਿਤੀ ਦੁਬਾਰਾ ਆ ਜਾਏ। ਇਹਦਾ ਬਾਬਾ ਸਾਹਿਬ ਦੀ ਮਿਹਰਬਾਨੀ ਹੈ ਕਿ ਇੱਕ ਸਾਨੂੰ ਸੰਵਿਧਾਨ, ਸਾਡੀ ਸੁਰੱਖਿਆ ਵਾਸਤੇ ਸੰਵਿਧਾਨ ਦੇ ਕੇ ਗਏ ਆ। ਸਾਡਾ ਸੁਰੱਖਿਆ ਕਵਚ ਸੰਵਿਧਾਨ ਸਾਨੂੰ ਦੇ ਕੇ ਗਏ ਆ। ਸਾਡੇ ਹੱਕਾਂ ਅਧਿਕਾਰਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਭਾਰਤ ਦਾ ਸੰਵਿਧਾਨ ਲਿਖਿਆ ਬਾਬਾ ਸਾਹਿਬ ਨੇ। ਅਸੀਂ ਹੁਣ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉਸ ਸੰਵਿਧਾਨ ਨੂੰ ਕਮਜ਼ੋਰ ਨਾ ਹੋਣ ਦਈਏ। ਸਾਡੀ ਇਹੀ ਇੱਕ ਸੁਰੱਖਿਆ ਕਵਚ ਹੈ। ਤੇ ਗੱਲ ਦੋਸਤੋ ਜੱਜਾਂ ਦੀ ਅਪਾਇੰਟਮੈਂਟ ਦੀ ਇਹ ਸੀ ਕਿ ਸਾਡਾ ਸਮਾਜ ਅਜੇ ਕਿੰਨੀ ਦੂਰ ਖੜਾ ਹੈ ਉੱਚ ਪਦਵੀ ਦੀਆਂ ਨੌਕਰੀਆਂ ਹਾਸਲ ਕਰਨ ਤੋਂ। ਇਹ ਸੀ ਅੱਜ ਦੀ ਚਰਚਾ। ਇਸ ਤੋਂ ਬਾਅਦ ਕਿਸੇ ਹੋਰ ਵਿਸ਼ੇ ਤੇ ਚਰਚਾ ਕਰਾਂਗੇ। ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ। ਧੰਨਵਾਦ।